ਠੀਕ ਆ ਮੇਰਾ ਬਾਣ ਆ ਮੈਂ ਪਾਣੀ ਫੜਾਉਣ ਆਇਆ ਠੀਕ ਆ ਨਾ ਮੈਂ ਦੇਖ ਕੇ ਨਾ ਇੱਥੇ ਆ ਗਿਆ ਮੈਂ ਇੱਥੇ ਇੱਥੇ ਆ ਗਿਆ ਜਦੋਂ
ਠੀਕ ਆ। ਹੂੰ।
ਉਹ ਲੱਗਦਾ ਚਿੱਟੇ ਵਾਂਗੂ ਆ
ਮੈਂ ਮੈਂ ਆਪ ਹੈ ਨਹੀਂ ਚੱਲ ਆਪਾਂ ਨੂੰ ਨਹੀਂ ਪਤਾ ਸੀ ਨਾ ਮੈਂ ਮੈਂ ਆ ਬਾਈ ਕੋਲੇ ਗਿਆ
ਹਾਂ ਹਾਂ
ਹੂੰ ਹੂੰ
ਇਹਦਾ ਉੱਥੇ ਆ ਉੱਥੇ ਕੰਮ ਕਰੀ ਜਾਂਦੀ ਇਹ ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ ਆ ਕੁੱਤਾ ਮੈਨੂੰ ਮੈਂ ਕਿਹਾ ਮੈਨੂੰ ਨਹੀਂ ਪਤਾ ਹਨਾ ਜੇ ਕੁੱਤਾ ਹੁੰਦਾ ਖ- ਉਹਦੀ
ਕੁੱਤੇ ਦਾ ਭੱਜ ਗਏ ਬਾਈ ਕੁੱਤੇ ਦਾ ਭੱਜ ਗਏ ਦੀ
ਹੂੰ
ਬਾਤ ਸੁਣ ਕੇ ਭੱਜ ਜਾਂਦਾ।
ਹਾਂ।
ਹੂੰ
ਤੇ ਇਹ ਮੈਂ ਉਹਨੂੰ ਕਿਹਾ ਬਈ ਆਇਆ ਇਹ ਇੱਥੇ ਆ ਕੇ ਦੇਖ ਕੇ ਗਿਆ ਇਹਨੇ ਮਾੜੀ ਵੀਡੀਓ ਵੀ ਬਣਾਈ ਇਹ ਕਹਿੰਦਾ ਸਾਡੇ ਲਈ ਝਾਕਿਆ ਵੀ ਆ
ਹੂੰ
ਅ, ਹੈ video ਹੈਗੀ?
ਕਹਿੰਦਾ ਵੀ ਸ਼ੇਰ ਆ ਉੱਥੇ ਜਾ ਕੇ ਇਹਨੇ ਗੱਲ ਕਹੀ ਆ।
ਹੋ ਬੈਠਾ ਹੋ ਬੈਠਾ ਹੋ ਬੈਠਾ ਓਏ।
ਹਾਂ ਉਹ ਬੈਠਾ ਬਾਈ ਮਾੜੇ ਦਾ ਫਿਰਦਾ ਇਹ ਕਰਕੇ ਬੰਦੇ ਭੱਜ ਕੇ ਤੋਂ ਛੱਡ ਕੇ ਅਸੀਂ ਆਏ ਸੀ ਪਰ ਸ਼ੇਰ ਆਇਆ ਸੱਚੀ ਉਹ ਬੈਠਾ mobile ਬਾਹਰ।
ਇਹਦੇ ਥੱਲੇ ਸੀਗਾ ਇਹਦੇ ਥੱਲੇ ਕਹਿੰਦੇ ਆ ਬਈ।
ਆਲੇ ਮੈਂ ਦਿਖਾਣਾ ਉਹਨੂੰ ਪੈੜਾਂ ਦਾ ਪੈੜਾਂ ਦਾ।
ਪੈੜਾ
ਉਹ ਪਤਾ ਕੁੱਤਾ ਕਿ ਕੀਰੜ ਕਿਹੜਾ ਹੈਗਾ? ਉਹ ਬਾਬੇ ਦੇ ਡੇਰੇ ਵਾਲਾ ਪੂਰਾ ਰੱਜਿਆ ਹੋਇਆ ਮੱਲਿਆ ਕੁੱਤਾ ਹੈਗਾ।
ਉਹ ਵੀ ਸ਼ੇਰ ਨਾਲ ਦੇ ਆ।
ਕਹਿੰਦਾ ਇੱਥੇ ਫੋਨ ਤੇ ਲੱਗਿਆ ਲੱਗਿਆ ਨਾ ਖੰਬੇ ਕੋਲ ਆ ਗਿਆ ਬਾਈ।
ਹੂੰ।
ਇਹਦੇ ਕੋਲੇ ਹਾਂ
ਇਹਦੇ ਕੋਲੇ
ਇਹਦੇ ਕੋਲ
ਜਮਾ ਤੇ ਉਹ ਜੇ ਕੁੱਤਾ ਹੁੰਦਾ ਤਾਂ ਮੈਂ ਬਥੇਰੇ ਉਹਨੂੰ ਸ਼ੀਸ਼ ਸ਼ੂਜ ਕਰਿਆ ਉਹ ਉੱਠਿਆ ਨਹੀਂ।
ਆ ਖੰਬੇ ਕੋਲੇ
ਹਾਂ।
ਉਹ ਪੀਟਰ ਜਿਹੜੇ ਥੱਲੋਂ
ਬਾਈ ਤਿੰਨ ਬੰਦਿਆਂ ਨੇ ਦੇਖਿਆ।
ਔਰ ਉਹ ਮੇਰੀ ਗੱਲ ਸੁਣ ਹਾਂ ਉਦੋਂ ਬਾਅਦ ਚ ਮੈਨੂੰ ਜਦੋਂ ਸ਼ੱਕ ਜਿਹਾ ਪਿਆ ਬਾਈ ਹੁਣ ਹੁਣ ਸਕੂਟਰੀ ਦਾ ਖੜਕਾ ਕਿੰਨਾ ਹੁੰਦਾ?
ਹਾਂ।
ਉਹ ਉੱਠੂਗਾ ਹੀ ਕੁੱਤਾ ਤਾਂ ਉਹਦੀ ਉੱਡ ਜੂ ਦੇਖ ਕੇ।
ਹਾਂ।
ਮੈਂ ਇੱਧਰ ਨੂੰ ਗਿਆ ਤੇ ਇੱਥੇ ਬਾਈ ਵਰਗਿਆਂ ਨੂੰ ਮੈਂ ਕਿਹਾ ਵੀ ਐਂ ਕਰਕੇ ਬਈ ਵੀ ਮੈਨੂੰ ਸ਼ੱਕ ਪੈਂਦਾ ਵੀ ਸ਼ੇਰ ਆ।
ਹਾਂ।
ਤੇ ਉਹ ਕਹਿੰਦਾ ਵੀ ਆਪਾਂ ਨਾਲ ਚੱਲ ਵੜਦੇ ਆ।
ਹੂੰ।
ਤੇ ਉਹ ਜਦੋਂ ਮੋਟਰਸਾਈਕਲ ਲੈ ਕੇ ਆਏ ਇੱਥੇ ਜੇ ਆਏ ਹੋਣਗੇ ਇਹਨਾਂ ਲਈ ਦੇਖਿਆ ਜਦੋਂ ਉਹਨੇ ਉਹ ਉੱਥੇ ਹੀ ਰੁਕ ਗਏ।
ਸ਼ੇਰ ਕੋਲੇ ਖੜ ਜੂ ਖੜਦੀ ਨਹੀਂ ਕੁੱਤਾ ਖੜ
ਕੁੱਤਾ ਨੀ ਝੂਠ ਬੋਲਦਾ
ਆਈ ਪਾਵਾਂਗੇ ਇਹਨਾਂ ਦੀ ਓਏ।
ਪੈੜ ਪੂੜ ਹੋ ਗਈ ਪੈੜ ਦੇ
ਲੈ ਪੈੜ ਦੇਖ
ਪੈੜ ਦੇਖੋ ਪੈੜ।
ਇਹਦੇ ਨਾਲ
ਬਾਈ ਪੈੜ ਦੇਖੋ ਪੈੜ ਕਿਹੜਾ ਹੈਗਾ ਸੀ
ਹੈਂ? ਇਹ ਹੋਰ ਗੱਲ ਆ ਹੋਰ ਪਿੰਡਾਂ ਕੋਲੋਂ ਲੰਘ ਗਿਆ ਜੇ ਭੈਣੀ ਦੇ ਹੱਥ ਆ ਗਿਆ ਹਾਂ, ਰਗੜ ਵੀ ਦੇਣਗੇ।
ਹਾਂ ਹਾਂ
ਬਾਈ ਪੈੜ ਦੇਖੋ ਪੈੜ
ਦੇਖਿਆ ਤਾਂ ਇਹਨੇ ਆ।
ਤਿੰਨ ਬੰਦਿਆਂ ਨੇ ਦੇਖਿਆ ਤਿੰਨ ਬੰਦਿਆਂ ਨੇ
ਆਇਨੇ ਦੇਖਿਆ
ਉਦੋਂ ਆਇਆ ਹੂ ਯਾਰ
ਦੇਖਿਆ
ਪਾਣੀ ਲੈ ਕੇ ਆਏ ਤੇ ਬਾਈ ਉਹ ਕਹਿ ਕੇ ਗਿਆ ਸਾਨੂੰ ਤਾਂ ਆ ਕੇ।
ਮੈਂ ਤਾਂ ਟਰੈਟ ਵੀ ਤਵੀਆਂ ਨਹੀਂ ਇਕੱਠੀਆਂ
ਮੈਂ ਮੈਂ
ਆਏ
ਕੀਤੀਆਂ
ਤੁਹਾਨੂੰ ਸਾਰਿਆਂ ਨੂੰ ਦੱਸਦਾ ਯਾਰ
ਪਾਲ ਨੇ ਵੀ ਦੇਖਿਆ।
ਮੈਂ ਤਾਂ ਹੈ ਨਹੀਂ ਸੀ ਮੈਂ ਤਾਂ ਹੁਣ ਆਇਆ।
ਓਏ ਉਹ ਪਤਾ ਕੁੱਤਾ ਕਿ ਕੀਰੜ ਕਿਹੜਾ ਹੈਗਾ? ਉਹ ਬਾਬੇ ਦੇ ਡੇਰੇ ਵਾਲਾ ਪੂਰਾ ਰੱਜਿਆ ਹੋਇਆ ਮੱਲਿਆ ਕੁੱਤਾ ਹੈਗਾ।
ਉਹ ਵੀ ਸ਼ੇਰ ਨਾਲ ਦੇ ਆ ਨਹੀਂ ਸਹੀ ਗੱਲ ਆ।
ਸ਼ੇਰ ਨਾਲ ਦਾ ਪਿਆ
ਨਾ ਸ਼ੇਰ ਵੀ ਆ ਇਹ ਕੁੱਤੇ ਦਾ ਤੇ ਆਪਣੇ ਲੱਗਿਆ ਸ਼ੇਰ ਵੀ ਹੈਗਾ।
ਹਾਂ
ਬਾਬਾ ਤੈਂ ਦੇਖਿਆ ਸੀਗਾ?
ਕਿੱਥੇ ਸੀ ਸ਼ੇਰ?
ਪੈੜਾਂ ਦੇਖੋ ਪੈੜਾਂ।
ਇਹਦੇ ਥੱਲੇ ਸੀਗਾ। ਇਹਦੇ ਥੱਲੇ ਕਹਿੰਦੇ ਆ ਬਈ।
ਆਲੇ ਮੈਂ ਦਿਖਾਣਾ ਉਹਨੂੰ ਪੈੜਾਂ ਦਾ ਪੈੜਾਂ ਆ ਲੈ ਇੱਕ ਤਾਂ ਉਰੇ ਪਿਆ ਸੀ ਸੁੱਤਾ ਇੱਕ ਐ ਪਿਆ ਸੀਗਾ।
ਪੈੜਾ।
ਇਹ ਇਹਨਾਂ ਨੂੰ ਪਤਾ ਕਿਹੜਾ ਬਰੀਕ ਇਹਨਾਂ ਨੂੰ ਪਤਾ ਕਿਹੜਾ ਦਿਸਿਆ?
ਸ਼ੇਰ ਆ ਗਿਆ
ਇਹਨਾਂ ਨੂੰ ਆਹ ਤੇ- ਇਹਦੇ ਲੰਬਾ ਪਿਆ ਸੀ ਕੁੱਤਾ ਲੱਪੂਰੀਆਂ ਐ ਟੌਰ ਚ ਪਿਆ ਸੀ ਠੰਡੇ ਥਾਵੇਂ।
ਅੱਛਾ।
ਐ ਕਰੀ ਉਹਦਾ ਦਿਸੀ ਗਿਆ।
ਮੈਂ ਟਰੈਟ ਇਕੱਠਾ ਇਕੱਠ ਪੂਰਾ ਸੀ ਬਹੁਤ ਟਾਈਮ ਦਾ
ਬਾਈ ਬਾਈ ਮੈਂ ਸਭ ਤੋਂ ਪਹਿਲਾਂ ਠੀਕ ਆ ਮੇਰਾ ਬਾਣ ਆ ਮੈਂ ਪਾਣੀ ਫੜਾਉਣ ਆਇਆ ਠੀਕ ਆ ਨਾ ਮੈਂ ਦੇਖ ਕੇ ਨਾ ਇੱਥੇ ਆ ਗਿਆ ਮੈਂ ਇੱਥੇ ਇੱਥੇ ਆ ਗਿਆ ਜਦੋਂ
ਹਾਂ ਠੀਕ ਆ। ਹੂੰ।
ਉਹ ਲੱਗਦਾ ਚਿੱਟੇ ਵਾਂਗੂ ਆ
ਮੈਂ ਮੈਂ ਆਪ ਹੈ ਨਹੀਂ ਚੱਲ ਆਪਾਂ ਨੂੰ ਨਹੀਂ ਪਤਾ ਸੀ ਨਾ ਮੈਂ ਮੈਂ ਆ ਬਾਈ ਕੋਲੇ ਗਿਆ
ਹਾਂ ਹਾਂ
ਹੂੰ ਹੂੰ
ਇਹਦਾ ਉੱਥੇ ਆ ਉੱਥੇ ਕੰਮ ਕਰੀ ਜਾਂਦੀ ਇਹ ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ ਆ ਕੁੱਤਾ ਮੈਨੂੰ ਮੈਂ ਕਿਹਾ ਮੈਨੂੰ ਨਹੀਂ ਪਤਾ ਹਨਾ ਜੇ ਕੁੱਤਾ ਹੁੰਦਾ ਖ- ਉਹਦੀ
ਕੁੱਤੇ ਦਾ ਭੱਜ ਗਏ ਬਾਈ ਕੁੱਤੇ ਦਾ ਭੱਜ ਗਏ ਦੀ
ਹੂੰ
ਬਾਤ ਸੁਣ ਕੇ ਭੱਜ ਜਾਂਦਾ।
ਹਾਂ।
ਹੂੰ
ਤੇ ਇਹ ਮੈਂ ਉਹਨੂੰ ਕਿਹਾ ਬਈ ਆਇਆ ਇਹ ਇੱਥੇ ਆ ਕੇ ਦੇਖ ਕੇ ਗਿਆ ਇਹਨੇ ਮਾੜੀ ਵੀਡੀਓ ਵੀ ਬਣਾਈ ਇਹ ਕਹਿੰਦਾ ਸਾਡੇ ਲਈ ਝਾਕਿਆ ਵੀ ਆ
ਹੂੰ
ਅ, ਹੈ video ਹੈਗੀ?
ਕਹਿੰਦਾ ਵੀ ਸ਼ੇਰ ਆ ਉੱਥੇ ਜਾ ਕੇ ਇਹਨੇ ਗੱਲ ਕਹੀ ਆ।
ਦਿਖਾਈ ਕਿੱਥੇ ਆ?
ਤੁਹਾਡੇ ਤੋਂ ਆਉਂਦੀ ਨਹੀਂ ਸਾਫ ਇੱਧਰ ਧੁੱਪ ਪੈਂਦੀ
ਨਾ ਉਹ ਉਹੀ ਦਿਖਾ ਦੇ ਮਾੜੇ ਜਿਹਾ ਦੇਖ ਤਾਂ ਲਈਏ।
ਉਹ ਉੱਥੇ ਖੜੇ
ਤੈਨੂੰ ਉਹ ਬਾਈ ਕਹਿੰਦਾ ਖੇਤ ਵਾਲਾ ਕਹਿੰਦਾ ਮੈਂ ਤਾਂ ਇੱਥੇ ਪਾਣੀ ਪੀਣੀ ਆਗਾ
ਦੂਜੀ ਦੂਜੀ ਸ਼ੇਰ ਪੰਪਾ ਦੀ
ਟਾਈਮ ਵੀ ਬਹੁਤ ਹੋ ਗਿਆ ਨਾ
ਅੱਛਾ।
ਮੈਥੋਂ ਲੈ ਲਿਓ
ਪੌਣੇ ਘੰਟੇ ਵਾਂਗੂ ਹੋ ਗਿਆ ਬਾਈ
ਹਾਂ ਹਾਂ ਸ਼ੇਰ ਭਜਦੇ ਦੀ ਬਾਈ ਕੋਲੇ ਵੀ ਹੈਗੀ ਆ
ਤੇ ਹੈਗਾ ਸੀ ਸ਼ੋਰ
ਮੈਂ ਕਿਹਾ ਯਾਰ
ਇੱਕ।
ਤੇ ਆ
ਪੂਛ ਉੱਡੀ ਕੁੱਤੇ ਦੀ ਹੋ ਹੀ ਨਹੀਂ ਸਕਦੀ
ਹਾਂ ਮੇਰੇ ਕੋਲ ਹੈਗੀ ਆ ਉਹ
ਓਏ ਅਮਰੀਕ ਭਾਈ ਜੇ ਵੀ ਮੇਰੇ ਕੋਲੇ ਹੈਗਾ ਮੈਂ ਲਊਂਗਾ ਹੁਣ ਕੈਮਰਾ ਲਾ ਕੇ ਬਹਿ ਜਾ mobile ਤੇ ਦੇ ਤਾਂ ਲੈ।
ਨਹੀਂ ਸੋਹਣੀ ਤੂੰ ਤਾਂ ਪੈ ਗਿਆ ਝੇਡਾਂ 'ਚ ਬਾਈ ਕਹਿੰਦਾ ਮੈਂ ਦੇਖਿਆ ਹੈਗਾ।
ਮੇਰੇ ਕੋਲ ਵੀ ਹੈਗੀ ਆ।
ਦੇਖਿਆ ਉਹ ਕਹਿੰਦਾ।
video ਦੇਖ ਲਓ ਯਾਰ
ਫਿਰ ਬਾਈ ਤੂੰ ਦੇਖਿਆ ਹੁੰਦਾ ਨਾ
ਹੈ
ਬੰਦੇ
ਜੇ ਤੂੰ ਦੇਖਿਆ
ਬਾਈ
ਦੇ ਆ ਨਹੀਂ ਬਾਹਰੋਂ ਬਹਿ ਜਾਂਦਾ ਦਿਲ 'ਚ ਡਰ ਬਹਿ ਜਾਂਦਾ ਤੈਨੂੰ ਮੈਂ ਸਹੀ ਗੱਲ ਦੱਸਦਾ ਬਹਿ
ਹੁੰਦਾ ਫੇਰ ਇਹਨੂੰ ਪਤਾ ਲੱਗ ਜਾਂਦਾ। ਤੇ ਬਾਈ ਨੇ- ਨਹੀਂ ਯਾਰ ਬਾਈ ਲੈ
ਹਾਂ।
ਜਾਂਦਾ ਨਾ।
ਅਸੀਂ ਹੁਣ ਬਰਨਾਲੇ ਤੋਂ ਭੱਜ ਕੇ ਆਏ ਦੇਖ ਲਾ ਉਦੋਂ ਗੱਡੀ ਬੜੀ ਤੇਜ਼ ਆਈ ਸਾਨੂੰ ਕੈਮਰੇ 'ਚ ਕੈਦ ਹੋ ਜੇ ਕਿ ਨਾ ਕਹਿਣ ਜੋਗੇ ਹੋ ਜਾਈਏ।
ਵੀ ਹੈਗਾ।
ਇੰਨੇ ਟਾਈਮ 'ਚ ਮੈਨੂੰ ਦੱਸ ਤੂੰ ਬਰਨਾਲੇ ਭੱਜ ਕੇ ਇੰਨਾ ਮੁਲਕ ਦੇਖ ਕੇ ਬੋਲ ਕੇ ਉਹ ਖੜ ਜੂਗਾ?
ਹੈ ਹੂੰ ਇਹ ਖੜਦਾ ਤਾਂ ਨਹੀਂ ਇੱਕ ਵਾਰ ਕੈਮਰੇ 'ਚ ਕੈਦ ਕੈਦ ਹੋ ਜਾਂਦਾ।
ਹਜ਼ਾਰ ਬੰਦਾ ਖੜਾ ਉੱਥੇ।
ਹੁਣ ਜਿਵੇਂ ਉਹ ਬਾਈ ਦਾ ਕਹੀ ਜਾਂਦਾ ਹੈਗਾ ਵੀ ਦੇਖਿਆ ਹੈਗਾ ਤੂੰ ਮੰਨਦਾ ਨਹੀਂ ਤੂੰ ਉਹਨੂੰ ਕੁੱਤਾ ਹੀ ਦੱਸਦਾ।
ਬਾਈ ਕੈਮਰਾ ਇਹਦਾ ਵੀ ਲਾਓ ਸੀ ਜਦੋਂ ਅਸੀਂ ਆਏ ਆ ਉਹ ਭੱਜ ਗਿਆ ਭੱਜ ਗਿਆ
ਹੈ
ਕੁੱਤੇ ਉਰੇ ਸੀ ਦੋ ਇਹਦੇ ਥੱਲੇ।
ਭੱਜ ਗਿਆ
ਚੱਲ ਕੋਈ ਨਹੀਂ ਆਪਾਂ ਲੱਭ ਦਿਆਂਗੇ।
ਸ਼ੇਰ ਤਾਂ ਹੁਣ ਲੰਘ ਗਿਆ।
ਹੋਊਗਾ ਤਾਂ ਇੱਥੇ ਹੀ ਕਿਤੇ
ਆਹ ਦੇਖ ਅਸੀਂ ਬਣਾਈ ਸੀ ਉਵੇਂ ਉਹਨੇ
ਹਾਂ
ਦੇਖਾਂ ਆਹ ਵੀਡੀਓ ਬਣਾਈ ਜਾਂਦੇ ਦੇਖਦੇ ਕੀ ਗੱਲਬਾਤ ਆ।
ਥੋੜੀ ਉਹ ਮਾਂਗਰ ਬੈਠਾ ਸੀਗਾ ਮਾਂ
ਹੂੰ
ਦੋ ਮਿੰਟ ਲਾਈਵ ਬੰਦ ਕਰੋ ਫਿਰ ਆਪਾਂ ਭਾਲਦੇ ਆਂ
ਉਹਨੇ ਮੈਂ ਪੂਰੀ ਵੀਡੀਓ ਬਣਾਈ ਪਹਿਲਾਂ ਕਹਿ ਕੇ।
ਕੋਲੇ ਜੇ ਕਰ ਲੈ।
ਖੜ ਜਾ ਖੜਿਆ ਉਹਨੇ ਮੈਂ ਖਿੱਚ ਕੇ ਕੋਲੇ ਕਰੀ ਸੀ।
ਨਿਗਾਹ ਦੇ
ਸ਼ੇਰ ਵਾਲਾ ਮਸਲਾ ਕਹਿੰਦੇ ਭੈਣੀ ਪਹੁੰਚ ਗਿਆ ਹੈਂ। ਭੈਣੀ ਦੱਸਾਂ ਹੈ
ਬਾਈ ਭੱਜ ਗਿਆ ਉਹ ਯਾਰ ਪਹਿਲੀ ਪਹਿਲੀ ਭੱਜ ਗਿਆ
ਆ ਦੇਖ ਲਾ ਤੂੰ ਆ ਦੇਖੀ
ਖੜ ਜਾ ਖੜ ਜਾ।
ਅਸੀਂ ਇੱਥੇ ਆ ਕੇ ਦੇਖਿਆ ਉਦੋਂ ਹੈ ਨਹੀਂ ਸੀ
ਕੋਠੀ ਆਊ ਹੁਣ ਹੁਣ ਕੋਠੀ ਆਊਗੀ।
ਇਹਦੇ ਆ ਰੇੜੇ ਥੱਲੇ ਕਹਿੰਦੇ ਸੀ।
ਪੈੜ ਹੈ ਨਹੀਂ ਬਾਈ ਜੋ ਤੁਸੀਂ
ਹੈ ਹੈ ਨਹੀਂ ਸੀ ਬਾਈ ਉਰੇ ਭੱਜ ਗਿਆ ਬਾਈ ਭੱਜ ਗਿਆ।
ਕੁਛ ਵੀ ਨਹੀਂ ਸੀ ਦੇਖੀ ਆ ਲੈ ਖੜਿਆ ਖੜਿਆ ਖੜਿਆ
ਬਾਈ ਫਿਰ ਉਹ ਉਹ ਬਾਈ ਯਾਰ ਗਏ ਇੱਥੇ ਇੱਥੇ ਸੀਗਾ ਇਹ ਥੱਲੇ
ਹੁਣ ਸ਼ੇਰ ਦਿਖੂ।
ਬਾਈ ਇਹਦੇ ਥੱਲੇ ਹੈ ਨਹੀਂ ਸੀ ਉਹ ਕੁੱਤਾ ਸੀ ਦੂਜੀ ਸਾਈਡ ਬੈਠਾ।
ਦੋ ਸੀਗੇ ਦੋ ਕੁੱਤੇ ਸੀਗੇ।
ਹਾਂ
ਆ ਲੈ ਦੇਖ।
ਕਿ- ਇਹ-
ਆ ਪਿਆ ਕੁੱਤਾ ਆਰਾਮ ਨਾਲ ਥੱਲੇ
ਠੀਕ ਆ ਨਾ ਆ ਦੇਖ
ਹਾਂ
ਆ ਲੈ।
ਕਿੰਨਾ
ਇਹਦਾ ਕੁੱਤਾ ਹੈਗਾ ਵੱਡਾ ਪਰ।
ਆ ਇੰਨਾ ਥਾਂ ਬਈ ਇਹ ਬਾਈ ਕਹਿੰਦਾ ਵੀ ਮੈਂ ਦੇਖਿਆ ਹੈਗਾ
ਗਲਤ ਹੋ ਗਿਆ ਸੀ
ਤਾਂ
ਕੁੱਤਾ ਹੀ ਪੀਰ ਖਾਨੇ ਚ ਰੱਜਿਆ ਮੱਲਿਆ ਹੋਇਆ।
ਗਿੱਲਾ ਥਾਂ ਪੈੜਾਂ ਦੇ
ਫੇਰ ਕੋਲੇ ਜਾਊਗਾ
ਕੁੱਤਾ ਖਰਾਕ ਵਾਲੀ ਖਾਈ ਫਿਰਦਾ ਬਾਈ। ਸੋਨੀ ਕੋਲੇ ਵੀ ਜਾਵੇਂਗਾ?
ਹੈਂ
ਕੋਲੇ ਜਾਵੇਂਗਾ ਇਹਦੇ?
ਹੋਰ ਜਾਊਗਾ।
ਆ ਇੱਥੋਂ ਦਾ ਭਜਾਏ ਨੇ। ਉਹ ਇੱਥੇ ਦਾ ਭੱਜੇ ਨੇ ਯਾਰ ਕੋਲ ਦਾ ਜਮਾ ਮੇਰੇ ਦੁੰਨੇ ਨਿਕਲ ਕੇ।
ਅੱਛਾ। ਇਹਦਾ ਕੁੱਤਾ ਸੀ ਬਾਈ ਫਿਰ ਇਹ ਕਹਿੰਦੇ ਸ਼ੇਰ ਆ ਗਿਆ।
ਆ ਬਾਈ ਨੇ ਦੇਖਿਆ ਗਾ
ਨਾ ਹੈ ਬਾਈ ਓਏ।
ਸਾਡੇ ਬੰਦੇ ਕੱਢਦੇ ਹੀ ਇੱਥੇ ਕੱਖ ਤਿੰਨ ਜਾਣੇ ਸੀਗੇ ਠੀਕ ਆ ਨਾ।
ਹਾਂ ਹੂੰ
ਮੈਂ ਤਾਂ ਘਰੋਂ ਲੈ ਕੇ ਆਇਆ ਪਾਣੀ।
ਹੂੰ ਹੂੰ
ਇਹ ਕਹਿੰਦੇ ਵੀ ਚੱਲ ਵੀ ਗਰਮੀ ਦਾ ਟਾਈਮ ਆ ਆਪਾਂ ਨਿੰਬੂ ਵਾਲਾ ਪਾਣੀ ਦੇ ਦਈਏ।
ਹੂੰ
ਮੈਂ ਨਾ ਇੱਥੇ ਫੋਨ ਤੇ ਲੱਗਿਆ ਲੱਗਿਆ ਨਾ ਖੰਭੇ ਕੋਲ ਆ ਗਿਆ ਬਾਈ।
ਹੂੰ।
ਇਹਦੇ ਕੋਲੇ ਹਾਂ ਜਮਾ
ਇਹਦੇ ਕੋਲ
ਆ ਖੰਬੇ ਕੋਲੇ
ਤੇ ਉਹ ਜੇ ਕੁੱਤਾ ਹੁੰਦਾ ਤਾਂ ਮੈਂ ਬਥੇਰੇ ਉਹਨੂੰ ਸ਼ੀਸ਼ ਸ਼ੂਜ ਕਰਿਆ ਉਹ ਉੱਠਿਆ ਨਹੀਂ।
ਹਾਂ।
ਬਾਈ ਤਿੰਨ ਬੰਦਿਆਂ ਨੇ ਦੇਖਿਆ।
ਹੁਣ ਉਹ ਮੇਰੀ ਗੱਲ ਸੁਣ ਹਾਂ ਉਦੋਂ ਬਾਅਦ ਚ ਮੈਨੂੰ ਜਦੋਂ ਸ਼ੱਕ ਜਿਹਾ ਪਿਆ ਬਾਈ ਹੁਣ ਹੁਣ ਸਕੂਟਰੀ ਦਾ ਖੜਕਾ ਕਿੰਨਾ ਹੁੰਦਾ?
ਹਾਂ।
ਉਹ ਉੱਠੂਗਾ ਹੀ ਕੁੱਤਾ ਤਾਂ ਉਹਦੀ ਉੱਡ ਜੂ ਦੇਖ ਕੇ।
ਹਾਂ।
ਮੈਂ ਇੱਧਰ ਨੂੰ ਗਿਆ ਤੇ ਇੱਥੇ ਬਾਈ ਯਾਰ ਨੂੰ ਮੈਂ ਕਿਹਾ ਵੀ ਐਂ ਕਰਕੇ ਬਈ ਵੀ ਮੈਨੂੰ ਸ਼ੱਕ ਪੈਂਦਾ ਵੀ ਸ਼ੇਰ ਆ।
ਹਾਂ।
ਤੇ ਉਹ ਕਹਿੰਦਾ ਵੀ ਆਪਾਂ ਨਾਲ ਚੱਲ ਵੜਦੇ ਆ।
ਹੂੰ।
ਤੇ ਉਹ ਜਦੋਂ ਮੋਟਰਸਾਈਕਲ ਲੈ ਕੇ ਆਏ ਇੱਥੇ ਜੇ ਆਏ ਹੋਣਗੇ ਇਹਨਾਂ ਲਈ ਦੇਖਿਆ ਜਦੋਂ ਉਹਨੇ ਉਹ ਉੱਥੇ ਹੀ ਰੁਕ ਗਏ।
ਅੱਛਾ।
ਉਹਨਾਂ ਨੇ ਉੱਥੇ ਖੜ ਕੇ ਮਾੜੀ ਮੋਟੀ ਵੀਡੀਓ ਬਣਾਈ ਇੱਧਰੋਂ ਧੁੱਪ ਪੈਂਦੀ ਸੀ ਵੀਡੀਓ ਬਣੀ ਨਹੀਂ।
ਹੂੰ ਵੀਡੀਓ ਬਣੀ ਨਹੀਂ।
ਹਾਂ ਤੇ ਤਾਂ ਫਿਰ ਉਹ ਉਦੋਂ ਉਦੋਂ ਬਾਅਦ ਚ ਅੱਧਾ ਪੌਣਾ ਘੰਟਾ ਉੱਥੋਂ ਲਲਕਾਰੇ ਮਾਰਦੇ ਆਉਂਦੇ ਆ ਪਿੰਡ ਵਾਲੇ
ਡਰ ਗਿਆ ਉਹ
ਹੂੰ
ਉਦੋਂ ਬਾਅਦ ਚ ਬਈ ਤੂੰ ਆਇਆ ਤੂੰ ਕਿਹਾ ਵੀ ਹੈ ਨਹੀਂ ਸੀ ਕੁਛ।
ਅਸੀਂ ਮੈਂ ਮੂਹਰੇ ਆਇਆ ਬਾਈ ਅਸੀਂ ਜਦੋਂ ਆਏ ਉਦੋਂ ਹੈ ਨਹੀਂ ਸੀ ਇੱਥੇ ਕੁਝ ਹਨਾ
ਉਦੋਂ
ਹਾਂ ਆਹ ਬਾਈ ਆਇਆ
ਅਮਰੀਕਾ ਜੀ
ਹੈ ਨਹੀਂ ਸੀਗਾ ਹਾਂ
ਕਹਿੰਦਾ ਹੈ ਨਹੀਂ
ਬਾਈ ਇੱਕ ਗੱਲ ਹੋਰ ਹੈ
ਹਾਂ ਦੋ
ਸੀ ਕੁਛ
ਸਿਖਰ ਦੁਪਹਿਰਾ ਭੁਲੇਖਾ ਪੈਣ ਵਾਲੀ ਤਾਂ ਕੋਈ ਗੱਲ ਹੈ ਨਹੀਂ ਹਨਾ।
ਦੋ ਕੁੱਤੇ ਸੀ ਭੱਜ ਭੱਜ ਸਕਦਾ ਹੈਗਾ ਪਰ ਉਦੋਂ ਦੋ ਕੁੱਤੇ ਸੀ ਜਦੋਂ ਆਪਾਂ ਆਏ
ਹਾਂ
ਆ ਚਰੀ ਦੇ
ਹਨਾ
ਬਾਈ
ਵਿੱਚ ਵੀ ਵੜ
ਬਾਈ ਉਹ ਪਰ ਉਹ ਡਰਿਆ ਹੋਇਆ ਸੀ ਉਹ ਬਾਈ ਵੀ ਸਿੱਖ ਵੀ ਕਹਿੰਦਾ ਬਾਈ
ਕਿੰਨੇ ਕ ਟਾਈਮ ਦੀ ਗੱਲ ਆਉ ਇਹ?
ਤੇ ਉਹ- ਉਹਨੂੰ ਉਹਨਾਂ ਲਈ
ਸ਼ੇਰ ਆ ਉਹ ਮੈਨੂੰ ਕਹਿੰਦਾ ਕੋਲੇ ਨਾ ਜਾਓ
ਨਾ
ਦੇਖਿਆ ਉਹਨੇ
ਐ ਅਗਲਾ ਕਿਉਂ
ਹੈ ਬਾਈ ਕਿੰਨੇ ਕ ਟਾਈਮ ਦੀ ਗੱਲ ਆ ਇਹ
ਇਹ ਮ- ਤਕਰੀਬਨ ਘੰਟਾ ਹੋ ਗਿਆ ਬਈ ਘੰਟਾ ਪਹਿਲਾਂ ਹਾਂ ਘੰਟਾ
ਘੰਟਾ ਹੋ ਗਿਆ ਫਿਰ ਹੁਣ ਤਾਂ ਬਈ ਵਗ ਵੀ ਸਕਦਾ ਜਾ ਵੀ ਸਕਦਾ ਇਹ।
ਲੈ ਮਾੜਾ ਜਿਹਾ ਕਰੋ ਸ਼ੇਰ ਹਨਾ
ਹੋ ਗਿਆ ਪਹਿਲਾਂ।
ਹਾਂ video ਨੂੰ ਸ਼ੇਅਰ ਜ਼ਰੂਰ ਕਰ ਦਿਓ ਉਹ
ਬਾਈ ਜਿਹੜਾ ਕਹਿੰਦੇ ਨੇ
ਵੀਡੀਓ ਨੂੰ ਬਾਈ
ਆ ਆ ਆ ਚਰੀ ਜਾ ਮੱਕੀ ਚ।
ਆਪੋ ਆਪਣਾ ਵਿਚਾਰ ਰੱਖੋ।
ਆ ਭਾਲਣਗੇ ਅੱਜ ਸ਼ੇਰ ਨੂੰ ਤਾਂ।
ਲਓ ਜੀ ਆਹ ਆ ਗਿਆ ਸ਼ੇਰ। ਪਿੰਡ ਭੈਣੀ ਦੱਸਾਂ।
ਕਿੱਥੇ ਬੈਠਾ ਹੈ?
ਉਹ ਪੀਟਰ ਇਹਦੇ ਥੱਲੇ ਬੈਠਾ ਜੀ। ਹਾਂ ਉਹ ਬੈਠਾ ਬਾਈ ਫੀਟਰ ਦੇ ਥੱਲੇ ਕਰਕੇ ਬੰਦੇ ਭੱਜ ਕੇ ਤੋਂ ਛੱਡ ਕੇ ਅਸੀਂ ਆਏ ਸੀ ਪਰ ਸ਼ੇਰ ਆਇਆ ਸੱਚੀ ਉਹ ਬੈਠਾ ਮਾਹੌਲ।
ਹੋ ਬੈਠਾ ਹੋ ਬੈਠਾ ਹੋ ਬੈਠਾ ਓਏ। ਬਸ
ਬਾਹਰ।
ਇੱਧਰ ਨੂੰ ਝਾਕਦਾ ਸੀ ਉਹ। ਉੱਡਿਆ ਨਹੀਂ ਆਏ। ਉੱਡਿਆ ਨਹੀਂ ਇਹਨਾਂ ਨੇ ਦੇਖਿਆ। ਤੁਹਾਨੂੰ ਹਾਕ ਮਾਰ ਕੇ ਲੈ ਕੇ ਗਏ ਇੱਥੋਂ।
ਹਾਂ ਇੱਥੋਂ ਬੰਦਾ ਲੈ ਕੇ ਗਿਆ ਸਾਨੂੰ ਸੱਦ ਕੇ
ਉਹਦਾ ਰੋਣ ਵਾਲਾ ਹੋਇਆ ਖੜਾ ਜੀ ਉਹਦਾ ਮੂੰਹ ਤਾਂ ਖੜਾ ਪਿਆ ਜੀ।
ਅੱਛਾ।
ਉਹ ਤਾਂ ਫਿਰ ਗਿਆ ਵੀ ਨਹੀਂ ਉਹ ਉਹ ਉੱਥੇ ਖੜ ਗਿਆ ਪਹੀ ਤੇ ਹੀ
ਉਹ ਦੇਖੋ ਅਜੇ ਵੀ ਇਕੱਠ ਉੱਥੇ ਹੈਗਾ ਬਈ।
ਮੈਂ ਕਹਿੰਦਾ ਸਕੂਟਰੀ ਮੇਰੀ ਲੈ ਜਾਓ ਕਹਿੰਦਾ।
ਮੈਂ ਨਹੀਂ ਜਾਂਦਾ ਕਹਿੰਦਾ।
ਮੋੜ ਤੇ ਉਤਰ ਗਿਆ ਉਹ ਉੱਥੇ ਉੱਥੇ ਉਤਰ ਗਿਆ ਪਹੀ ਦੀ ਮੋੜ ਤੇ ਹੀ।
ਅੱਛਾ।
ਅਸੀਂ ਗਏ ਫਿਰ ਮੈਂ ਤੇ ਬਾਬਾ।
ਹਾਂ। ਨਾ ਹੈਗਾ ਸੀ ਤਾਂ ਦੇਖਿਆ।
ਜਮਾ ਯਾਰ ਓਏ ਯਾਰ ਬਸ
ਹੂੰ ਜਾ ਪਿੰਡੋਂ ਹੁਣ ਫੋਨ ਆਈ ਜਾਂਦੇ ਨੇ ਪੂਰੇ ਫੁੱਲ ਵੀ ਆਹ ਬੰਦੇ ਨੇ ਸ਼ੇਰ ਦੇਖਿਆ।
ਹੈਲੋ ਭੰਨ।